ਅਮ੍ਰਿਤਸਰ ਦੇ ਵਿੱਚ ਐਲੀਵੇਟਡ ਰੋਡ ਦੇ ਤੰਦੂਰਾ ਵਾਲੇ ਚੌਕ ਤੇ ਇੱਕ ਮਾਮਲਾ ਸਾਹਮਣੇ ਆਇਆ ਜਿੱਥੇ ਤੰਦੂਰਾ ਵਾਲੇ ਚੌਕ ਤੋਂ ਐਲੀਵੇਟਡ ਰੋਡ ਤੇ ਜਾ ਰਹੀ ਇੱਕ ਤੇਜ਼ ਰਫ਼ਤਾਰ ਗੱਡੀ ਨੇ ਬੁਲਟ ਸਵਾਰ ਪਤੀ-ਪਤਨੀ ਨੂੰ ਟੱਕਰ ਮਾਰ ਦਿੱਤੀ ਤੇ ਮੌਕੇ ਤੇ ਇਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ। ਮਾਮਲੇ ਤੇ ਗੱਲ ਕਰਦਿਆਂ ਇੱਕ ਮੌਕੇ ਤੇ ਮੌਜੂਦ ਨੌਜਵਾਨ ਨੇ ਦੱਸਿਆ ਕਿ ਐਲੀਵੇਟਡ ਰੋਡ ਤੇ ਇੱਕ ਤੇਜ਼ ਰਫ਼ਤਾਰ ਕਿੱਟੀ ਆ ਰਹੀ ਸੀ ਜਿਸ ਨੇ ਬੁਲਟ ਸਵਾਰ ਪਤੀ-ਪਤਨੀ ਨੂੰ ਟੱਕਰ ਮਾਰੀ ਜਿਸ ਵਿੱਚ ਜ਼ਖਮੀ ਵਿਅਕਤੀਆਂ ਨੂੰ ਹਸਪਤਾਲ ਭੇਤੀ ਕਰਵਾਇਆ ਗਿਆ ਤੇ ਉੱਧਰ ਪੁਲਿਸ ਮਾਮਲੇ ਦੀ ਪੜਤਾਲ ਕਰ ਰਹੀ ਹੈ। ਹਾਂਜੀ ਭਾਜੀ ਕੀ ਹੋਇਆ ਹੈ ਕੀ ਇਹ ਤੇ ਭਾਈ ਫਲਾਈਓਵਰ ਤੋਂ ਮੈਂ ਥੱਲੋਂ ਆ ਰਿਹਾ ਵਾਂ ਤੰਦੂਰਾ ਵਾਲੇ ਚੌਂਚੋਂ ਫਲਾਈਓਵਰ ਚੜਿਆ ਵਾਂ ਪਿੱਛੋਂ ਮੇਰੇ ਹੁੰਦੇ ਆ ਦੋ ਸਪੀਡ ਚ ਗੱਡੀਆਂ ਆਈਆਂ ਵਾਂ ਠੀਕ ਜੇ ਇੱਕ ਭਾਈ ਦੀ ਪਿੱਛੋਂ ਗੱਡੀ ਆ ਰਹੀ ਏ ਜਦੋਂ ਮੈਂ ਗੱਡੀਆਂ ਚੜਿਆ ਉਹ ਗੱਡੀਆਂ ਚੜੜੀ ਵੀ ਫਲਾਈਓਵਰ ਤੋਂ ਆਉਂਦੀ ਤੁਹਾਨੂੰ ਪਤਾ ਕ੍ਰੋਸ ਹੁੰਦੀ ਆ ਠੀਕ ਜੇ ਭਾਈ ਦੀ ਵੀ ਗੱਡੀ ਆ ਰਹੀ ਏ ਵੀਰ ਦਾ ਵੀ ਮੋਟਰਸਾਈਕਲ ਆ ਰਿਹਾ ਵੀਰ ਦਾ ਵੀ ਮੋਟਰਸਾਈਕਲ ਤੇਜ਼ ਹੀ ਭਾਈ ਦੀ ਗੱਡੀ ਵੀ ਬਹੁਤ ਤੇਜ਼ ਹੀ ਠੀਕ ਜੇ ਭਾਈ ਦੀ ਗੱਡੀ ਵੀ ਨਹੀਂ ਕੰਟਰੋਲ ਹੋਈ ਵੀਰ ਨੇ ਮੋਟਰਸਾਈਕਲ ਆਪਣਾ ਇੱਕਦਮ ਉਹਨਾਂ ਗੱਡੀਆਂ ਤੋਂ ਬਚਾਉਣ ਦੀ ਖਾਤਰ ਪਰ ਤੇ ਜਿਹੜੇ ਬੰਦੇ ਦਾ ਮੋਟਰਸਾਈਕਲ ਤੇ ਜਿਹੜਾ ਬੰਦਾ ਹੈਗਾ ਉਹਦੀ ਹਾਲਤ ਕਿੱਦਾਂ? ਉਹਦੀ ਹਾਲਤ ਭਾਜੀ ਮਾਸੂਮ ਆ ਸੱਟਾਂ ਉਹਦੇ ਲੱਗੀਆਂ ਵਾਂ। ਠੀਕ ਏ। ਬੇਹੋਸ਼ ਆ ਪਰ ਉਹਦੇ ਸਾਹ ਚੱਲਦੇ ਪਏ ਆ। ਤੇ ਜਿਹੜੀ ਉਹਨਾਂ ਨਾਲ ਲੇਡੀ ਸੀ ਉਹ ਥੋੜਾ ਜਿਹਾ ਠੀਕ ਆ ਬੋਲ ਚਾਲਦੇ ਆ ਲਾਤ ਤੇ ਚੋਟ ਆ ਉਹਨਾਂ ਦੇ ਪਰ ਜਿਹੜੇ ਘਰ ਵਾਲੇ ਆ ਜਿੰਨਾਂ ਕੋਈ ਗੱਡੀ ਵੱਜੀ ਆ ਉਹ ਕਹਿ ਰਹੇ ਆ ਕਿ ਅਸੀਂ ਇਲਾਜ ਕਰਾਵਾਂ ਜੀ। ਨਹੀਂ ਨਹੀਂ ਕੋਈ ਉਹਨਾਂ ਨਾਲ ਬਾਕੀ ਪੁਲਿਸ ਆਈ ਮੌਕੇ ਤੇ। ਮੌਕੇ ਤੇ ਪੁਲਿਸ ਆਈ ਆ ਜੀ। ਪਾਈ ਕੀ ਨਾ ਜੇ ਆਪਣਾ ਆਪਣਾ ਜੀ ਹਰਕੀਰਤ ਸਿੰਘ ਜੀ ਹਾਂਜੀ ਭਾਈ ਜੀ ਤੇ ਕਿੱਥੋਂ ਆ ਕੇ ਹੋ ਰਹੇ ਅਸੀਂ ਪਿਛੋਂ ਆਉਂਦੇ ਆ ਜੀ ਸਰਕੂਲਰ ਰੋਡ ਤੋਂ ਹਾਂਜੀ ਹਾਂਜੀ ਤੇ ਐਕਸੀਡੈਂਟ ਭਾਈ ਕਿਹੜੀ ਜਗ੍ਹਾ ਤੇ ਹੋਇਆ ਫਲਾਈਓਵਰ ਤੇ ਉੱਪਰ ਦੀ ਤੇ ਕਾਦੇ ਚ ਵੱਜੀ ਕਿਹੜੀ ਗੱਡੀ ਗੱਡੀ ਵੱਜੀ ਆ ਜੀ ਪਰ ਮੋਟਰਸਾਈਕਲ ਤੇ ਇੱਕ ਗੱਡੀ ਹੀ ਉਧਰੋਂ ਜਿਹੜਾ ਕਟ ਆਉਂਦੇ ਆ ਜੀ ਉਧਰੋਂ ਇੱਕ ਉਧਰੋਂ ਗੱਡੀ ਆਉਂਦੀ ਸੀ ਬਹੁਤ ਤੇਜ਼ ਇਹਨਾਂ ਦੀ ਬਾਈਕ ਮੇਰੀ ਗੱਡੀ ਵਿੱਚ ਵੱਜੀ ਆ ਉਧਰੋਂ ਤਿੰਨ ਗੱਡੀਆਂ ਆਪਸ ਵਿੱਚ ਵੱਜੀਆਂ ਬ੍ਰੇਕ ਨਹੀਂ ਲੱਗੀ ਜੀ ਤਾਰੇ ਕੋ ਨਹੀਂ ਲੱਗੀ ਕਿ ਬ੍ਰੇਕ ਲੱਗੀ ਆ ਤੇ ਫਿਰ ਵਿੱਚ ਆ ਗਈ। ਪਾਣੀ ਗੱਡੀ ਦਾ ਕੋ ਨੁਕਸਾਨ ਆਇਆ। ਹਾਂਜੀ ਹੋਇਆ ਜੀ ਬਹੁਤ ਨੁਕਸਾਨ ਹੋਇਆ ਜੀ। ਟੋਟਲ ਲਾਸ ਹੋ ਗਈ ਜੀ। ਟੋਟਲ ਲਾਸ ਹੋ ਗਈ। ਆਪਾਂ ਹਾਣ ਆਈਆਂ ਨਾ ਉੱਥੇ ਆਪਾਂ ਵੀ ਚੱਲੀ ਆਲੀ ਹੋਰ ਪਰ ਗੱਡੀ ਦੀ ਬ੍ਰੇਕ ਨਹੀਂ ਵੱਜੀ ਜਾਂ ਝੋਕ ਵੱਜੀ ਕੀ ਹੋਇਆ ਕੀ? ਝੋਕ ਤੇ ਕੋਈ ਵੱਜੀ ਨਹੀਂ ਜੀ। ਅੱਗੋ ਜੱਕ ਤਾਂ ਮੈਂ ਗੱਡੀਆਂ ਆ ਗਈਆਂ ਤੇ ਬ੍ਰੇਕ ਉਹਨਾਂ ਕੋ ਨਹੀਂ ਵੱਜੀ। ਉਹ ਇੱਕਦਮ ਮੋਟਰਸਾਈਕਲ ਨਾਲ ਆਇਆ ਇਹਨੂੰ ਆ ਗਿਆ ਸੱਜੇ ਬੰਨੇ ਨੂੰ ਤੇ ਬ੍ਰੇਕ ਤੇ ਨਾ ਕੋਈ ਵੱਜੀ। ਹਰਮੰਦਰ ਸਾਹਿਬ ਰੋਜ਼ ਹੀ ਤਰੀਕੇ ਜਾ ਰਹੇ ਆ ਸੀਗਾ। ਕੀ ਨਾਮ ਹੈ ਤੁਹਾਡਾ? ਮੇਰਾ ਨਾਮ ਬਲਵੀਰ ਕ ਹੋਇਆ ਕਿ ਤੁਹਾਡੇ ਮੁੰਡੇ ਨਾਲ ਅਜੀਪਾ ਐਕਸੀਡੈਂਟ ਨਾਲ ਹਸਪਤਾਲ ਗਿਆ ਸੀ ਪਤਾ ਲੈਣ ਆਪਣੀ ਸਾਲੀ ਦਾ ਤੇ ਬਸ ਆਂਦੇ ਸ਼ਾਮ ਦਾ ਗਿਆ ਵਾ ਹੁਣ ਆਂਦਿਆ ਸੀ ਤੇ ਮੈਨੂੰ ਕਰੋ ਫੋਨ ਆਇਆ ਮਲੇ ਦੇ ਵਿੱਚੋਂ ਹੀ ਵੀ ਤੁਹਾਡਾ ਮੁੰਡਾ ਵੱਜ ਗਿਆ ਆ ਤੇ ਹੁਣ ਮੈਨੂੰ ਇਹ ਨਹੀਂ ਪਤਾ ਕਿਸ ਹਾਲਤ ਵਿੱਚ ਭਾਵੇਂ ਮੈਂ ਵੇਖ ਕੇ ਤੇ ਫਿਰ ਕੋਈ ਗੱਲ ਕਰਾਂਗੀ ਇਹਨਾਂ ਨਾਲ ਐਕਸੀਡੈਂਟ ਹੋ ਗਿਆ ਇਹ ਆਰਾਮਤਲਾਈ ਪੋਲ ਤੇ ਤੇ ਉਹ ਕਿਹੜੀ ਜਗ੍ਹਾ ਤੋਂ ਵਾਪਸ ਆ ਰਹੇ ਹੋ ਵੀ ਜਗ੍ਹਾ ਦਾ ਨਹੀਂ ਹਸਪਤਾਲ ਦਾ ਮੈਨੂੰ ਪਤਾ ਵਾ ਕਚਹਿਰੀ ਵਾਲਾ ਕਚਹਿਰੀ ਵਾਲਾ ਹੈਗਾ ਹੀ ਹਾਂਜੀ ਜੋਗਾ ਸਿੰਘ ਉਹਦਾ ਨਾਮ ਆ ਅਹੀਂ ਆ ਗਏ ਆ ਜੋ ਆਪਣਾ ਨੂ ਜਨਤਾ ਕਲੋਨੀ ਦੇ ਸੁਲਤਾਨਪਿੰਡ ਦੇ ਹਾਂਜੀ ਹਾਂਜੀ ਸਰ ਜਿਹੜਾ ਰੋਡ ਦੇ ਉੱਤੇ ਐਕਸੀਡੈਂਟ ਹੋਇਆ ਕੀ ਕੀ ਹੈ ਜੀ ਇੱਥੇ ਇੱਕ ਟੋヨタ ਵਾਲਿਆ ਗੱਡੀ ਜਾ ਗਲੰਜਾ ਜਿਹਦਾ ਨੰਬਰ ਆ ਪੀਵੀ02 ਏਕੇ 94100 ਇਹ ਹਾਈਵੇ ਰੋਡ ਤੇ ਜਾ ਰਹੇ ਸੀਗੇ ਅੱਗੇ ਦਸਰ ਜਾ ਕੇ ਕਾਫੀ ਗੱਡੀਆਂ ਤਿੰਨ ਜਣੀਆਂ ਹੋਰ ਵੀ ਆ ਰਹੀਆਂ ਹੈ ਜੋ ਉਹ ਵੀ ਗਲਤ ਤਰੀਕੇ ਨਾਲ ਚਲਾ ਰਹੇ ਸੀਗੇ ਜਿਹਦੇ ਨਾਲ ਇਹਨਾਂ ਦਾ ਐਕਸੀਡੈਂਟ ਹੋ ਗਿਆ ਦੋ ਬੰਦੇ ਜ਼ਖਮੀ ਹੋ ਗਏ ਆ ਉਹਨਾਂ ਨੂੰ ਗੁਰਨਾਨਾਲ ਕਸਤਾਲ ਵਿੱਚ ਭੇਜ ਦਿੱਤਾ ਗਿਆ ਵਾ ਬਾਕੀ ਅਸੀਂ ਡਿਊਟੀ ਅਫਸਰ ਨੂੰ ਐਸਐਚਓ ਸਾਹਿਬ ਨੂੰ ਇਨਫੋਰਮੇਸ਼ਨ ਦੇ ਦਿੱਤੀ ਆ ਜਿਹੜੇ ਬੰਦੇ ਹਾਂਜੀ ਗਲਤੀ ਕਿੰਨੀ ਲੱਗ ਰਹੀ ਹੈ ਗਲਤੀ ਕਰ ਰਹੇ ਵੀ ਜਿਹੜੇ ਅਗਲੇ ਗੱਡੀਆਂ ਜਾ ਰਹੇ ਸੀ ਉਹ ਗਲਤ ਤਰੀਕੇ ਨਾਲ ਚਲਾ ਰਹੇ ਸੀਗੇ ਜਿਹੜਾ ਆਹ ਜਿਹੜੀ ਆ ਗੱਡੀ ਆ ਗਲਾਂਜਾ ਜਿਹਦਾ ਨੰਬਰ ਆ ਪੀਵੀ02 EK9400 ਇਹ ਗੱਡੀ ਚਲਾ ਰਿਆ ਸੀ ਮੁੰਡਾ ਹਰਕ੍ਰਿਤ son of ਗੁਰਿੰਦਰ ਸਿੰਘ ਇਹ ਸਾਡੇ ਕੋਲ ਹੀ ਖੜੇ ਆ ਇਹਨਾਂ ਨੇ 10 ਜẠ ਕੇ ਬੜਾ ਭਲਾਈ ਦਾ ਕੰਮ ਕੀਤਾ ਜਿਹੜੇ ਬੰਦੇ ਜ਼ਖਮੀ ਹੋਏ ਸੀ ਉਹਨਾਂ ਨੂੰ ਸਭ ਕੁ ਖੁਦ ਪਾਣੀ ਪੋਣੀ ਪੁਲਾਇਆ ਤੇ ਨਾਲ ਲੈ ਕੇ ਜਾ ਕੇ ਤੇ ਉਹਨਾਂ ਨੂੰ ਗਰਨਾਲ ਦਾ ਹਸਪਤਾਲ ਪਹੁੰਚਾ ਦਿੱਤਾ ਵਾ ਫਿਰ ਵੀ ਇਹੀ ਦੇਖਭਾਲ ਕਰਾਂਗੇ ਜਿਹੜਾ ਬੰਦਾ ਦੋਸ਼ੀ ਪਾਇਆ ਜਾਏਗਾ ਜਦੀ ਕਾਨੂੰਨੀ ਕਾਰਵਾਈ ਬੰਦੀ ਜਦੇ ਖਿਲਾਫ ਉਹਦੇ ਕੀਤੇ ਜਾਵੇਗਾ ਪੀ ਗਲਤੀ ਕੀ